ਅੱਜ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਨਾਭਾ ਵਿਖੇ ਸ਼ਹਿਰ ਦੇ ਪਤਵੰਤੇ ਸੱਜਣਾਂ ਨੂੰ, ਨਾਮਵਰ ਬੰਦਿਆਂ ਨੂੰ ਬੁਲਾਇਆ ਸੀਗਾ ਤਾਂ ਕਿ ਅਸੀਂ ਇੱਕ ਵੱਡੀ ਮੀਟਿੰਗ ਕਰਕੇ ਆਉਣ ਵਾਲੇ ਦਿਨਾਂ 'ਚ ਜੋ ਮਿਊਨਿਸਪੈਲਿਟੀ ਦੇ ਚੋਣਾਂ ਹੋਣ ਜਾ ਰਹੀਆਂ ਨੇ, ਸ਼ਾਇਦ ਫਰਵਰੀ 'ਚ ਹੋਣਗੀਆਂ ਉਹ, ਡੇਟ ਦਾ ਨਹੀਂ ਅਨਾਉਂਸ ਹੋਈ, ਉਹਦੀ ਤਿਆਰੀ ਦੇ ਸੰਬੰਧ ਵਿੱਚ ਅਸੀਂ ਇੱਕ ਸਲਾਹ ਕੀਤੀ ਹੈ। ਮੌਜੂਦ ਬੰਦੇ ਬੁਲਾ ਕੇ, ਸਮਾਜਿਕ ਬੰਦੇ ਬੁਲਾ ਕੇ, ਇੱਕ ਨੌਜਵਾਨ ਮੁੰਡਾ ਮੋਹਿਤ ਹੈ ਇੱਥੇ ਸਮਾਜ ਗਰੁੱਪ ਚ ਆਉਂਦਾ ਨਾਭੇ ਦੇ ਵਿੱਚ, ਉਹ ਵੀ ਸਾਡੇ ਹਾਜ਼ਰ ਹੋਇਆ ਸੀਗਾ। ਅਸੀਂ ਚਾਹੁੰਦੇ ਹਾਂ ਕਿਰਦਾਰ ਵਾਲੇ ਬੰਦੇ ਖੜ੍ਹੇ ਕਰਕੇ, ਸਿਧਾਂਤਾਂ ਵਾਲੇ ਬੰਦੇ ਖੜ੍ਹੇ ਕਰਕੇ ਔਰ ਜਿਹੜੇ ਅ, ਪੰ- ਨਾਭੇ ਦੇ ਲੋਕਾਂ ਨੂੰ ਸਮਰਪਿਤ ਹੋਣ, ਉਹ ਲੋਕਾਂ ਨੂੰ ਅਸੀਂ ਅੱਗੇ ਲਿਆਈਏ। ਕਿਉਂਕਿ ਪਿੱਛੇ ਕੀ ਹੋਇਆ, ਜਿਸ ਦਿਨ ਤੋਂ ਮਿਊਨਿਸਪੈਲਿਟੀ ਆਈ ਹੈ, ਮੈਂ ਸਮਝਦਾ ਉਸ ਦਿਨ ਤੋਂ ਉਹੀ ਬੰਦੇ ਐਮਸੀ ਬਣੀਆਂ ਬਾਰ ਬਾਰ ਮੁੜ ਕੇ, ਭਾਵੇਂ ਕੋਈ ਪ- ਸਰਕਾਰ ਬਣ ਜੇ। ਕਾਂਗਰਸ ਵੇਲੇ, ਅਕਾਲੀਆਂ ਵੇਲੇ ਵੀ ਉਹੀ ਸੀ, ਕਾਂਗਰਸ ਵੇਲੇ ਵੀ ਉਹੀ ਸੀ, ਆਮ ਆਦਮੀ ਪਾਰਟੀ ਵੇਲੇ ਵੀ ਉਹੀ ਸੀ। ਜੇ ਕੋਈ ਦੂਜੀ ਪਾਰਟੀ ਵੱਲੋਂ ਜਿੱਤ ਜਾਂਦਾ ਹੈ, ਤਾਂ ਬਾਅਦ ਜੁਆਇਨ ਕਰ ਲੈਂਦਾ ਹੈ। ਤੇ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਲੋਕ ਸਿਧਾਂਤਾਂ ਨਾਲ ਖੜਨ ਤੇ ਅ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵੀ ਖੜਨ ਤੇ ਲੋਕਾਂ ਨਾਲ ਖੜਨ। ਖਾਸ ਤੌਰ ਤੇ ਨਾਭੇ ਦੀ ਹਾਲਤ ਕੀ ਹੋਈ ਪਈ ਹੈ, ਪਾਣੀ ਦਾ ਇੱਥੇ ਕੀ ਹਾਲ ਹੈ, ਕੋਈ ਕੰਮ ਨਹੀਂ ਹੋ ਰਿਹਾ, ਵਿਕਾਸ ਨਹੀਂ ਹੋ ਰਿਹਾ ਤੇ ਬਸ ਜੁੰਡੋ ਜੁੰਡੀ ਆਪਸ ਵਿੱਚ ਹੋਈ ਜਾਂਦੇ ਨੇ। ਤੇ ਜਿਹੜਾ ਵੀ ਪੈਸੇ ਲਾ ਕੇ ਆਊਗਾ, ਉਹ ਪੈਸੇ ਬਣਾਉਣ ਦੀ ਕੋਸ਼ਿਸ਼ ਕਰਦੇ, ਜਾਂ ਪ੍ਰਧਾਨ ਇੱਥੇ ਬਣਦੇ ਨੇ, ਉਹ ਪਤਾ ਹੀ ਆਪਾਂ ਨੂੰ ਕਿਵੇਂ ਬਣਦੇ ਰਹੇ ਨੇ। ਇਸ ਕਰਕੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਬਹੁਤ ਜਲਦੀ ਦਸ ਦਿਨ ਦੇ ਵਕਫੇ ਨਾਲ ਇੱਕ ਵੱਡੀ ਮੀਟਿੰਗ ਕਰਾਂਗੇ ਸ਼ਹਿਰ ਦੇ ਵਿੱਚ। ਉਹਦੇ ਵਿੱਚ ਅਸੀਂ ਫੈਸਲਾ ਕਰਾਂਗੇ ਵੀ ਕਿਹੜੇ ਕਿਹੜੇ ਵਾਰਡ 'ਚ ਅਸੀਂ ਕਿਹੜੇ ਕਿਹੜੇ ਬੰਦੇ ਖੜ੍ਹੇ ਕਰਨੇ ਨੇ। ਉਹਨਾਂ 'ਚ ਅਸੀਂ ਸਿਲੈਕਸ਼ਨ ਪਹਿਲਾਂ ਕਰ ਲਾਂਗੇ ਕਮੇਟੀਆਂ। ਅਸੀਂ ਅੱਜ ਕੋਆਰਡੀਨੇਟਰ ਨਿਯੁਕਤ ਕੀਤਾ ਸੀ ਜ਼ਿਲ੍ਹੇ ਸ਼ਹਿਰ ਵਾਸਤੇ, ਸਤਨਵਿੰਦਰ ਸਿੰਘ ਜੀ ਭੋਜੋਵਾਲ ਜੀ, ਜਿਹੜੇ ਸਾਡੇ ਯੂਥ ਦੇ ਪ੍ਰਧਾਨ ਵੀ ਰਹੇ ਨੇ ਤੇ ਇੱਥੇ ਆੜ੍ਹਤ ਦੀ ਦੀ ਦੁਕਾਨ ਵੀ ਕਰਦੇ ਨੇ, ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਕੋਆਰਡੀਨੇਟਰ ਸਾਰਿਆਂ ਨਾਲ ਕਰਕੇ, ਅ, ਜਗਦੀਪ ਜੀ ਖੜ੍ਹੇ ਨੇ ਸਾਡੇ ਜੀਐਮ ਸਾਹਿਬ, ਸਤਵਿੰਦਰ ਸਿੰਘ ਟੌਹੜਾ ਜੀ, ਰਵਿੰਦਰ ਸ਼ਾਹਪੁਰ ਜੀ, ਜਸਪਾਲ ਕਲਿਆਣ ਜੀ, ਇਹ ਸਾਰੇ ਸੁਖਵਿੰਦਰ ਗਦਾਈਆ ਜੀ, ਬਲਦੇਵ ਸਿੰਘ ਗੁਰਦਿੱਤ ਇਹ ਸਾਰੇ ਜਿਨ੍ਹਾਂ ਦੇ ਕੋਈ ਲਿੰਕ ਹੈਗੇ, ਹਰੀ ਸਿੰਘ ਜੀ ਐਮਡੀ ਪ੍ਰੀਤ ਕਮੈਨ ਤੇ ਜੀਵਨ ਜੀਵਨ ਜੀ, ਇਹਨਾਂ ਸਾਰਿਆਂ ਨੂੰ ਦੇ ਨਾਲ ਲੈ ਕੇ ਅਸੀਂ ਘਰ ਘਰ ਜਾਵਾਂਗੇ। ਘਰ ਘਰ ਪਹੁੰਚ ਕਰਕੇ ਫਿਰ ਸਾਫ ਸੁਥਰੇ ਉਮੀਦਵਾਰ ਦੇ ਅੱਗੇ ਅ, ਖੜ੍ਹੇ ਕਰਾਂਗੇ।
ਅਸੀਂ ਇਹ ਸ਼ਹਿਰ ਦੇ ਨੁਮਾਇੰਦੇ ਬੰਦਿਆਂ ਦਾ ਇਕੱਠ ਸੱਦਿਆ ਸੀਗਾ। ਲੋਕਾਂ 'ਚ ਨਿਰਾਸ਼ਤਾ ਹੈ, ਕਿਉਂਕਿ ਜਿਹੜੀ ਇੱਕ ਪਾਰਟੀ ਰੂਲਿੰਗ ਆ, ਦੂਜੀ ਉਹਨੂੰ ਭੰਡਦੀ ਹੈ, ਉਹ ਸਰਕਾਰ 'ਚ ਆ ਜਾਂਦੀ ਹੈ, ਕੰਮ ਪਹਿਲਾਂ ਵਾਲੇ ਫੜ ਲੈਂਦੀ ਹੈ। ਫਿਰ ਤੀਜੀ ਪਾਰਟੀ ਆਉਂਦੀ ਹੈ, ਕਹਿੰਦੇ ਅਸੀਂ ਬਦਲਾਅ ਲਿਆਵਾਂਗੇ, ਉਹ ਆਪਣੇ ਬਦਲਾਅ ਲਿਆਉਂਦੇ ਆ, ਕੰਮ ਪਹਿਲਾਂ ਵਾਲੇ ਰੱਖਦੇ ਨੇ। ਸਾਨੂੰ ਲੋਕਾਂ ਨੇ ਸੁਝਾਅ ਬਹੁਤ ਦਿੱਤੇ ਨੇ। ਸੰਗਤ ਇਕੱਠੀ ਹੋਈ ਸੀਗੀ, ਮੇਨ ਬੰਦੇ ਅਸੀਂ ਬੁਲਾਏ ਸੀ ਜ਼ਿੰਮੇਵਾਰ ਸੱਜਣ। ਉਹ ਕਹਿੰਦੇ ਸ਼ਹਿਰ ਦਾ ਇੱਕ ਵੱਡਾ ਇਕੱਠ ਰੱਖੋ, ਸੰਗਤ ਨੂੰ ਬੁਲਾਓ, ਸੰਗਤ ਦੇ ਜਿਹੜੇ ਸੁਝਾਅ ਸੀਗੇ ਉਹਨਾਂ ਮੁਤਾਬਕ ਫੈਸਲਾ, ਨਾ ਕਿ ਲੋਕ ਫੈਸਲਾ ਕਰਨ, ਨਾ ਕਿ ਉੱਪਰੋਂ ਫੈਸਲੇ ਥੋਪੋ ਤੁਸੀਂ। ਇੱਕ ਤਾਂ ਬੇਨਤੀ ਹੈ। ਦੂਸਰਾ ਜਿਹੜਾ ਕਿ ਵੱਡਾ ਲੋਕਾਂ ਦਾ ਇੱਕ ਜਿਹੜਾ ਇਤਰਾਜ਼ ਆਇਆ ਹੈ, ਕਹਿੰਦੇ ਇੱਕ ਐਮਸੀ ਲੜਦਾ ਇੱਕ ਪਾਰਟੀ ਵੱਲੋਂ, ਜਿੱਤ ਕੇ ਉਹ ਰੂਲਿੰਗ ਨਾਲ ਰਲ ਜਾਂਦਾ ਹੈ। ਇੱਕ ਸਮਝੌਤੇ ਤਾਂ ਜਿਹੜੀ ਪੋਲਿਟਿਕਸ ਖਤਮ ਹੋਣੀ ਚਾਹੀਦੀ ਹੈ, ਜਿਹੜਾ ਵਿਰੋਧੀ ਧਿਰ ਚ ਵਿਰੋਧੀ ਧਿਰ ਦਾ ਰੋਲ ਨਿਭਾਵੇ, ਜਿਹੜਾ ਸਰਕਾਰ ਔਰ ਲੋਕਾਂ ਦਾ ਵਿਕਾਸ ਕਰੇ। ਇਸ ਮੁੱਦੇ ਨੂੰ ਰੱਖ ਕੇ ਸਾਡੀ ਮੀਟਿੰਗ ਸੀਗੀ। ਗੁਰੂ ਕਿਰਪਾ ਕਰੇ, ਬਹੁਤ ਵਧੀਆ ਸੁਝਾਅ ਆਏ ਨੇ, ਬਹੁਤ ਵੱਡਾ ਰਿਸਪੌਂਸ ਹੈ। ਬੜੀ ਜਲਦੀ ਅਸੀਂ ਇੱਕ ਵੱਡੀ ਮੀਟਿੰਗ ਰੱਖਾਂਗੇ, ਸੰਗਤ ਦੇ ਸੁਝਾਅ ਲੈ ਕੇ ਉਹਨਾਂ ਮੁਤਾਬਕ ਫੈਸਲਾ ਕਰਾਂਗੇ ਵੀ ਲੋਕ ਕੀ ਚਾਹੁੰਦੇ ਨੇ।
ਕਲੀਨ ਪੋਲਿਟਿਕਸ, ਨਿੱਜ ਦੀ ਨਹੀਂ, ਲੋਕਾਂ ਦੀ ਸੇਵਾ ਦੀ ਲਈ ਇੱਕ ਨਾਰਾ ਬਣ ਗਿਆ। ਲੋਕਾਂ ਨੂੰ ਵਿਸ਼ਵਾਸ ਹੀ ਨਹੀਂ ਹੈ, ਮਾਫ ਕਰਨਾ, ਬਾਰ-ਬਾਰ ਲੋਕਾਂ ਨਾਲ ਧੋਖਾ ਹੋਇਆ ਵੀ ਇਹ ਜੇ ਤਾਂ ਅਸੀਂ ਵਿਸ਼ਵਾਸ ਦਵਾ ਗਏ ਵੀ ਸਾਡਾ ਵੱਖਰਾਪਣ ਹੈ ਤਾਂ ਗੁਰੂ ਸਾਡਾ ਸੰਗਤ ਸਾਡਾ ਸਾਥ ਦੇਊਗੀ, ਜੇ ਉਹੀ ਨਿੱਜੀ ਦੀ ਗੱਲ ਕਰਾਂਗੇ ਫਿਰ ਜੋ ਪਹਿਲਾਂ ਹੈ, ਉਹੀ ਆ ਸਿਸਟਮ ਚਲਾ ਜਾਣਾ।
ਵਾਰਡਾਂ ਦੇ ਵਿੱਚ ਕੈਂਡੀਡੇਟ ਖੜੇ ਕਰ ਰਹੇ?
ਅਸੀਂ ਤਾਂ ਇਹ ਵੀ ਕਹਿ ਦਿੱਤਾ, ਸੰਗਤ ਫੈਸਲਾ ਕਰੇ। ਇੱਕ ਅਸੀਂ ਉਹਨੂੰ ਕਹੇ ਤੁਸੀਂ ਨਾਰਮਸ ਫਿਕਸ ਕਰ ਦਿਓ ਵੀ ਕਿਸ ਤਰ੍ਹਾਂ ਦਾ ਐਮਸੀ, ਕੀ ਕਿਰਦਾਰ, ਕੀ ਉਹਦੀ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ, ਉਹਦੇ ਬੰਦਾ ਖੜਾ ਕਰੋ ਜਿਹਦੀ ਸਪੋਰਟ ਵੀ ਕਰ ਦਾਂਗੇ। ਅਸੀਂ ਨਿੱਜ ਲਈ ਨਹੀਂ ਲੜ ਰਹੇ ਹੈਗੇ, ਅਸੀਂ ਸਮਾਜ ਲਈ, ਸੰਗਤ ਲਈ ਲੜਨਾ ਹੈ।
ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਜਿਹੜਾ ਪੁਨਰ ਸੁਰਜੀਤ ਹੈ, ਜਿਹਦੇ ਪ੍ਰਧਾਨ ਮਾਨਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਉਹਨਾਂ ਦੀ ਅਗਵਾਈ ਹੇਠ ਪਾਰਟੀ ਜਿਹੜੀ ਬਹੁਤ ਜ਼ਿਆਦਾ ਅ, ਜਿਹੜੀ ਅ, ਵਿਕਾਸ ਦੇ ਵੱਲ ਚੱਲ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਬਹੁਤ ਜ਼ਿਆਦਾ ਜਿਵੇਂ ਪੁਨਰ ਸੁਰਜੀਤੀ ਵੱਲ ਵੱਧ ਰਿਹਾ ਹੈ। ਅ, ਕੁਝ ਸਮੇਂ ਕੁਝ ਦਿਨਾਂ ਦੇ ਅੰਦਰ ਅੰਦਰ ਤੁਸੀਂ ਦੇਖੋਗੇ ਕਿ ਪਾਰਟੀ ਜਿਹੜੀ ਰਜਿਸਟਰਡ ਹੈ ਉਹ ਕਰਵਾ ਲਈ ਜਾਊਗੀ ਤੇ ਪਾਰਟੀ ਦਾ ਚੋਣ ਨਿਸ਼ਾਨ ਜੋ ਲੈ ਲਿਆ ਜਾਊਗਾ, ਕਿਉਂਕਿ ਇਹ ਸੀਨੀਅਰ ਲੀਡਰ ਨੇ ਜਿਨ੍ਹਾਂ ਦੀ ਜ਼ਿੰਮੇਵਾਰੀ ਮਾਨਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ ਸਾਹਿਬ ਨੇ ਲਾਈ ਹੈ, ਉਹ ਬਹੁਤ ਹੀ ਜਿਹੜਾ ਤੇਜ਼ੀ ਨਾਲ ਪਾਰਟੀ ਰਜਿਸਟਰਡ ਕਰਾਉਣ ਦੇ ਲਈ ਕੰਮ ਜਿਹੜਾ ਚੱਲ ਰਿਹਾ ਹੈ। ਦੇਖੋ, ਇਹ ਪੰਥ ਦੀ ਨੁਮਾਇੰਦਾ ਜਮਾਤ ਹੈ ਸ਼੍ਰੋਮਣੀ ਅਕਾਲੀ ਦਲ। ਸਿਧਾਂਤਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੋ ਦਹਾਕਿਆਂ ਦੇ ਵਿੱਚ ਭਟਕ ਚੁੱਕਿਆ ਹੈ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਅਗਵਾਈ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਜਿਹੜੇ ਨਿਘਾਰ ਚ ਗਿਆ, ਉਹ ਤੁਹਾਡੇ ਸਾਹਮਣੇ ਹੈ। ਸੋ ਸਿਧਾਂਤਾਂ ਦਾ ਰੁਲ ਜਾਣਾ, ਮਰਿਆਦਾ ਦੀ ਜਿਹੜੀ ਅ, ਮਰਿਆਦਾ ਦੀਆਂ ਧੱਜੀਆਂ ਤੱਕ ਅਸੀਂ ਉਡਾਈਆਂ। ਸੋ ਉਹ ਉਦੋਂ ਦੇਖਦੇ ਹੋਏ ਜਿਹੜਾ ਦੋ ਦਸੰਬਰ ਦਾ ਮਾਨਯੋਗ ਅ, ਸਿੰਘ ਸਾਹਿਬ ਗਿਆਨੀ ਅ, ਜਿਹੜੇ ਹਰਪ੍ਰੀਤ ਸਿੰਘ ਜੀ ਉਦੋਂ ਸੀਗੇ ਇੱਕ ਜਥੇਦਾਰ ਅਕਾਲ ਤਖਤ ਤੇ ਪੰਜ ਸਿੰਘ ਸਾਹਿਬਾਨਾਂ ਦਾ ਜਿਹੜਾ ਹੁਕਮ ਸੀਗਾ, ਉਹ ਇਨ ਬਿਨ ਜਿਹੜਾ ਲਾਗੂ ਕਰਕੇ ਪੁਨਰ ਸੁਰਜੀਤ ਜਿਹੜਾ ਹੋਣ ਦੇ ਵਿੱਚ ਆ- ਅਲਾ- ਜਿਹੜਾ ਆਇਆ ਤੇ ਉਦੋਂ ਬਾਅਦ ਜਿਹੜਾ ਹੈਗਾ ਪਾਰਟੀ ਰਜਿਸਟਰਡ ਕਰਾਉਣ ਦੀ ਜਿਹੜੀ ਇੱਕ ਸਮੇਂ ਦੀ ਲੋੜ ਸੀ, ਤਾਂ ਕਿ ਇੱਕ ਜਿਹੜੇ ਸਾ- ਸਾਡੇ ਸਿੱਖ ਪੰਥ ਦੇ ਸਿਧਾਂਤ ਨੇ, ਅਕਾਲੀ ਦਲ ਦੇ ਸਿਧਾਂਤ ਨੇ, ਉਹਨਾਂ ਨੂੰ ਜਿਹੜਾ ਹੈਗਾ ਸਾਂਭਿਆ ਜਾਵੇ ਤੇ ਜਿਹੜਾ ਪੰਥ ਦਾ ਘਾਣ ਹੋ ਰਿਹਾ ਉਹਨੂੰ ਰੋਕਿਆ ਜਾਵੇ। ਉਹਦੇ ਲਈ ਜਿਹੜੀ ਇੱਕ ਸਮੇਂ ਦੀ ਲੋੜ ਅਨੁਸਾਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਹੋਣ ਦੇ ਵਿੱਚ ਹੈ। ਦੇਖੋ, ਜਿਹੜਾ ਬਾਦਲ ਦਲ ਹੈ ਨਾ ਜੀ, ਹੁਣ ਤੱਕ ਬੀਜੇਪੀ ਦੇ ਨਾਲ ਮਿਲ ਕੇ ਉਹਨਾਂ ਨੇ ਸਰਕਾਰਾਂ ਬਣਾਈਆਂ, ਮੰਤਰੀਸ਼ਿਪ ਉਹਨਾਂ ਨੇ ਹੰਢਾਈ। ਉਹਨਾਂ ਨੂੰ ਤਾਂ ਇਹ ਗੱਲ ਮੂੰਹੋਂ ਸ਼ੋਭਾ ਹੀ ਨਹੀਂ ਦਿੰਦੀ, ਸੱਚ ਤਾਂ ਬੋਲੇ ਛਾਣਨੀ ਕੀ ਬੋਲੇ। ਉਹ ਤਾਂ ਹੁਣ ਤੱਕ ਰਹੀ ਬੀਜੇਪੀ ਦੇ ਨਾਲ, ਅੱਜ ਵੀ ਬੀਜੇਪੀ ਦੇ ਨਾਲ। ਉਹ ਸਭ ਤੋਂ ਅ, ਜਿੰਨੀਆਂ ਬਾਹਾਂ ਅ, ਬਾਦਲ ਦਲ ਦੀਆਂ ਬੀਜੇਪੀ ਦੇ ਨਾਲ ਸਮਝੌਤਾ ਕਰਨ ਨੂੰ ਆਕੜੀਆਂ ਹੁੰਦੀਆਂ ਤੇ ਕਿਸੇ ਦੇ ਆਕੜੀਆਂ ਹੈ ਹੀ ਨਹੀਂ, ਉਹਨਾਂ ਦੇ ਮੂੰਹੋਂ ਸ਼ੋਭਾ ਨਹੀਂ ਦਿੰਦੀ ਗੱਲ। ਨਗਰ ਕੌਂਸਲ ਚੋਣਾਂ ਦੀ ਜਿਹੜੀ ਇੱਕ ਮੀਟਿੰਗ ਅਸੀਂ ਇੱਕ ਜਿਹੜੇ ਸੁਹਿਰਦ ਨਾਭਾ ਸ਼ਹਿਰ ਦੇ ਜਿਹੜੇ ਸਮਾਜ ਸੇਵੀ ਹੈ ਜਾਂ ਅ, ਨਾਭਾ ਸ਼ਹਿਰ ਦੇ ਲਈ ਜਿਹੜਾ ਦਰਦ ਰੱਖਣ ਵਾਲੇ ਵਿਅਕਤੀ ਆ, ਉਹਨਾਂ ਦੀ ਅਸੀਂ ਬੁਲਾਈ ਸੀਗੀ। ਬਹੁਤ ਚੰਗਾ ਰਿਸਪੌਂਸ ਮਿਲਿਆ। ਵੱਧ ਚੜ੍ਹ ਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਇਹਨਾਂ ਚੋਣਾਂ ਦੇ ਵਿੱਚ ਹਿੱਸਾ ਲਊਗਾ ਔਰ ਵੱਡੀ ਗਿਣਤੀ ਦੇ ਵਿੱਚ ਅਸੀਂ ਦੇਖਾਂਗੇ ਕਿ ਨਾਭਾ ਸੰਗਤ ਦੀ ਸਾਨੂੰ ਜਿਹੜੀ ਸੰਗਤ ਹੈ ਉਹ ਫਤਵਾ ਦੇ ਕੇ ਸਾਨੂੰ ਜਿੱਤ ਪ੍ਰਾਪਤ ਅਸੀਂ ਕਰਾਂਗੇ, ਜੇ ਤਾਂ ਕਿ ਅਸੀਂ ਜਿਹੜਾ ਆਉਣ ਵਾਲਾ ਸਮਾਂ ਹੈ ਨਾਭਾ ਸ਼ਹਿਰ ਦੇ ਅੰਦਰ ਜਿਹੜੇ ਜਿਵੇਂ ਹੁਣ ਦੇਖੋ ਤੁਸੀਂ ਜਿਹੜੀ ਮੌਜੂਦਾ ਰੂਲਿੰਗ ਪਾਰਟੀ ਹੈ, ਇਹ ਤਾਂ ਦੇਖੋ ਇੰਨਾ ਅ, ਨੀਚੇ ਤੱਕ ਜਿਹੜੀ ਇਹਨਾਂ ਦੀ ਸਿਆਸਤ ਗਿਰ ਗਈ, ਇਹ ਤਾਂ ਟਰਾਲੀਆਂ ਤੱਕ ਚੋਰੀ ਕਰਨ ਤੱਕ ਆ ਗਏ, ਕਿੱਡਾ ਵੱਡਾ ਮੁੱਦਾ ਹੋਇਆ। ਸੋ ਅਸੀਂ ਉਹਦੇ ਉਹ ਉਹਦਾ ਇੱਕ ਰਿਜ਼ਲਟ ਤਾਂ ਨਹੀਂ ਨਿਕਲਿਆ, ਉਹਦਾ ਕਾਰਨ ਇਹ ਹੈ ਵੀ ਜਿਹੜੀ ਵਿਰੋਧੀ ਧਿਰ ਦੀ ਭੂਮਿਕਾ ਹੁੰਦੀ ਹੈ, ਉਹ ਕਿਸੇ ਨੇ ਅਦਾ ਨਹੀਂ ਕੀਤੀ। ਅਸੀਂ ਹੁਣ ਵਿਰੋਧੀ ਧਿਰ ਦੇ ਅੰਦਰ ਜਿਹੜਾ ਹੈਗਾ ਇੱਕ ਵੱਡੇ ਰੂਪ ਦੇ ਵਿੱਚ ਸਾਡੀ ਜਿਹੜਾ ਅਕਾਲੀ ਦਲ ਪੁਨਰ ਸੁਰਜੀਤ ਆ, ਉਹ ਸਾਹਮਣੇ ਆਊਗਾ। ਵੱਡੇ ਰੂਪ ਦੇ ਵਿੱਚ ਅਸੀਂ ਜਿਹੜੀ ਸੰਗਤ, ਨਾਭਾ ਦੀ ਸੰਗਤ ਨੂੰ ਨਾਲ ਲੈ ਕੇ ਇਲੈਕਸ਼ਨ ਲੜਾਂਗੇ। ਸੋ ਅੱਜ ਜਿਹੜੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸਾਡੇ ਯੂਥ ਦੇ ਆਗੂ ਨੇ ਜਿਹੜੇ ਧਰਮਿੰਦਰ ਸਿੰਘ ਭੋਜੋ ਮਾਜਰੀ, ਉਹਨਾਂ ਨੂੰ ਜਿਹੜਾ ਕੋਆਰਡੀਨੇਟਰ ਲਾਇਆ। ਕੁਝ ਜਿਹੜੇ ਆਉਣ ਵਾਲੇ ਕੁਝ ਦਿਨਾਂ ਦੇ ਅੰਦਰ ਅਸੀਂ ਵੱਡੀ ਮੀਟਿੰਗ ਵੀ ਕਰ ਰਹੇ ਹਾਂ, ਜਿਹਦੀ ਜਿਹੜੀ ਪ੍ਰਧਾਨਗੀ ਹੈ ਉਹ ਅਗਵਾਈ ਜਿਹੜੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਰਦਾਰ ਸਰਜੀਤ ਸਿੰਘ ਰਖੜਾ ਜੀ ਕਰਨਗੇ। ਉਹਨਾਂ ਦੀ ਅਗਵਾਈ ਹੇਠ ਮੀਟਿੰਗ ਹੋਊਗੀ ਔਰ ਆਉਣ ਵਾਲਾ ਜਿਹੜਾ ਏਜੰਡਾ ਹੋਊਗਾ ਪਾਰਟੀ ਦਾ, ਉਹ ਅਸੀਂ ਸਾਹਮਣੇ ਰੱਖਾਂਗੇ।
ਗਰਾਊਂਡ ਤੇ ਆ ਗਿਆ ਜੀ।
ਅੱਜ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਆ ਜਿਹੜੀ ਉਹ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਵਿਖੇ ਹੋਈ ਆ, ਜਿਹਦੇ ਵਿੱਚ ਸਰਦਾਰ ਹਰੀ ਸਿੰਘ ਜੀ ਪ੍ਰੀਤ ਕੰਬਾਈਨ ਨਾਭਾ, ਉਹਨਾਂ ਦੀ ਪ੍ਰਧਾਨਗੀ 'ਚ ਹੋਈ ਆ ਤੇ ਸਾਡੇ ਮਾਣਯੋਗ ਸਰਦਾਰ ਰਣਧੀਰ ਸਿੰਘ ਜੀ ਰਖੜਾ, ਜਿਹੜੇ ਕਿ ਜ਼ਿਲ੍ਹਾ ਪ੍ਰਧਾਨ ਦਿਹਾਤੀ ਬਣੇ ਨੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ, ਉਹਨਾਂ ਦਾ ਸਨਮਾਨ ਕੀਤਾ। ਸੋ ਇਹ ਮੀਟਿੰਗ ਆਗੂ ਵਿਅਕਤੀਆਂ ਦੀ ਮੀਟਿੰਗ ਸੀ, ਸ਼ਹਿਰ ਦੇ ਮੌਜੂਦ ਵਿਅਕਤੀ ਇੱਥੇ ਆਏ ਸੀ। ਸਾਰਿਆਂ ਨੇ ਵੱਖ-ਵੱਖ ਰਾਇਵਾਂ ਦਿੱਤੀਆਂ ਨੇ, ਆਪਣੇ ਆਪਣੇ ਵਿਚਾਰ ਦਿੱਤੇ ਨੇ। ਉਹਦੇ ਵਿੱਚੋਂ ਹੀ ਸਾਡੇ ਨੌਜਵਾਨ ਵੀਰ ਮੇਰੇ ਧਰਮਿੰਦਰ ਸਿੰਘ ਭੋਜੋ ਮਾਜਰੀ, ਜਿਹੜੇ ਕਿ ਕੋਆਰਡੀਨੇਟਰ ਨਿਯੁਕਤ ਕੀਤੇ ਨੇ, ਜ਼ਿਲ੍ਹੇ ਦੇ ਪ੍ਰਧਾਨ ਵੀ ਰਹੇ ਨੇ ਯੂਥ ਦੇ, ਇਹਨਾਂ ਨੇ ਅਗਲੀ ਮੀਟਿੰਗ ਆ ਜਿਹੜੀ ਦਸ ਪੰਦਰਾਂ ਦਿਨ ਦੇ ਵਿੱਚ ਵਿੱਚ ਹੋਣੀ ਆ, ਜਿਹੜੀ ਕਿ ਮਾਣਯੋਗ ਸਰਦਾਰ ਸੁਰਜੀਤ ਸਿੰਘ ਜੀ ਰਖੜਾ ਸਾਹਿਬ ਦੀ ਅਗਵਾਈ 'ਚ ਹੋਣੀ ਆ, ਸਾਬਕਾ ਮੰਤਰੀ ਨੇ ਪੰਜਾਬ ਸਰਕਾਰ ਦੇ, ਉਹਨਾਂ ਨੇ ਆਉਣਗੇ। ਸੋ ਅੱਜ ਸਾਰਿਆਂ ਬੰਦਿਆਂ ਨੇ ਆਪਣੀਆਂ ਰਾਵਾਂ ਦਿੱਤੀਆਂ ਨੇ। ਸੰਵਾਦ ਗਰੁੱਪ ਦੇ ਮੋਹਿਤ ਸਿੰਗਲਾ ਜੀ ਨੇ, ਉਹਨਾਂ ਨੇ ਸ਼ਹਿਰ ਨੂੰ ਸਟੱਡੀ ਕੀਤਾ, ਸ਼ਹਿਰ ਦੇ ਮਸਲੇ ਪਹਿਲਾਂ ਵੀ ਚੱਕਦੇ ਰਹੇ ਨੇ, ਅੱਜ ਵੀ ਉਹਨਾਂ ਨੇ ਕਾਫੀ ਧਿਆਨ 'ਚ ਲਿਆਂਦੇ ਨੇ। ਸੋ ਅਸੀਂ ਆਸ ਕਰਦੇ ਹਾਂ ਕਿ ਸਾਰੇ ਆਗੂ ਸਾਹਿਬਾਨ ਵੱਖ-ਵੱਖ ਇਲਾਕਿਆਂ 'ਚ, ਵਾਰਡਾਂ 'ਚ ਜਾ ਕੇ ਮੀਟਿੰਗਾਂ ਕਰਨਗੇ। ਉੱਥੇ ਆਉਣ ਵਾਲੀ ਮੀਟਿੰਗ ਦੇ ਵਿੱਚ ਸਾਰੇ ਆਗੂ ਸਾਹਿਬਾਨ ਆਉਣਗੇ ਵਾਰਡਾਂ ਦੇ ਵਿੱਚੋਂ। ਸੋ ਅਸੀਂ ਵਧੀਆ ਕੈਂਡੀਡੇਟ ਮੈਦਾਨ 'ਚ ਉਤਾਰਾਂਗੇ ਤੇ ਆਸ ਕਰਦੇ ਹਾਂ ਕਿ ਸਾਡੇ ਤੇਈ ਦੇ ਤੀਹ ਜਿਹੜੇ ਕੈਂਡੀਡੇਟ ਆਉਣਗੇ ਉਹ ਜਿੱਤਣਗੇ ਵੀ ਤੇ ਅੱਗੇ ਨਾਭੇ ਹਲਕੇ ਦੀ ਸੇਵਾ ਕਰਨਗੇ। ਸਾਡਾ ਅਕਾਲੀ ਦਲ ਆ ਜਿਹੜਾ ਪੂਰਾ ਐਕਟਿਵ ਆ, ਸਾਡੇ ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ 'ਚ ਇਹ ਚੱਲ ਰਿਹਾ। ਸੋ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਸਾਨੂੰ ਬਹੁਤ ਵਧੀਆ ਰਿਸਪੌਂਸ ਆ ਜਿਹੜਾ ਅਗਲੀ ਮੀਟਿੰਗ 'ਚ ਇਸ ਹਲਕੇ ਤੋਂ ਮਿਲੂਗਾ। ਸਰਦਾਰ ਸਤਵਿੰਦਰ ਸਿੰਘ ਜੀ ਟੌਹੜਾ ਐਸਜੀਪੀਸੀ ਮੈਂਬਰ ਆਏ ਸੀ, ਹਰੀ ਸਿੰਘ ਜੀ ਆਏ ਸੀ, ਧਰਮਿੰਦਰ ਜੀ, ਮੈਂ ਦੇਖ ਰਿਹਾ ਗੁਦਾਈਆ ਸਾਹਿਬ, ਸਾਡੇ ਗੁਰਦਿੱਤਪੁਰਾ ਸਾਹਿਬ ਬਹੁਤ ਆਏ ਸੀ ਇੱਥੇ, ਸਾਰੇ ਹੀ ਮੌਜੂਦ ਬੰਦੇ ਸੀ।
ਤੁਹਾਨੂੰ ਅੱਜ ਕੋਆਰਡੀਨੇਟਰ ਲਾਇਆ ਗਿਆ ਹੈ, ਅਹ ਕੀ ਕਹੋਗੇ?
ਬਹੁਤ ਬਹੁਤ ਧੰਨਵਾਦ ਸਾਰੇ ਆਗੂ ਸਾਹਿਬਾਨ ਦਾ ਜੋ ਅੱਜ ਮੇਰੇ ਤੇ ਵਿਸ਼ਵਾਸ ਜਤਾਇਆ ਆ। ਤੇ ਅੱਜ ਜੋ ਸਾਡੀ ਮੀਟਿੰਗ ਹੋਈ ਸੀ, ਨਾਭੇ ਦੇ ਜਿੰਨੇ ਬੁੱਧੀਜੀਵੀ ਤੇ ਸਮਾਜ ਸੇਵੀ ਸੇਵੀ ਵਿਅਕਤੀ ਨੇ, ਉਹਨਾਂ ਦਾ ਅਸੀਂ ਉਹਨਾਂ ਨਾਲ ਮੀਟਿੰਗ ਕਰਕੇ ਉਹਨਾਂ ਦੇ ਵਿਚਾਰ ਵਟਾਂਦਰੇ ਉਹਨਾਂ ਨਾਲ ਸਾਂਝੇ ਕੀਤੇ ਨੇ। ਜੋ ਜੋ ਸ਼ਹਿਰ ਦੀਆਂ ਸਮੱਸਿਆਵਾਂ ਨੇ ਜਾਂ ਮੁਹੱਲੇ ਪ੍ਰਤੀ ਤੇ ਵਾਰਡਾਂ ਦੇ ਜਿੰਨੇ ਵੀ ਆਪਾਂ ਕਹਿ ਦਈਏ ਵੀ ਇੱਕ ਗਰਾਊਂਡ ਲੈਵਲ ਤੇ ਜੋ ਸਮੱਸਿਆ ਆਉਂਦੀ ਆ, ਉਹਨਾਂ ਦੇ ਵਿਚਾਰ ਵਟਾਂਦਰੇ ਕੀਤੇ ਗਏ ਨੇ ਵੀ ਆਪਾਂ ਸ਼ਹਿਰ ਦੇ ਪ੍ਰਤੀ ਲੋਕਾਂ ਨੂੰ ਇਸ ਸਮੱਸਿਆ ਦੇ ਵਿੱਚੋਂ ਕਿਸ ਤਰ੍ਹਾਂ ਕੱਢ ਸਕਦੇ ਹਾਂ। ਇਹ ਸਾਡਾ ਮੇਨ ਮਕਸਦ ਮੀਟਿੰਗ ਕਰਨ ਦਾ ਇਹੀ ਸੀ ਵੀ ਆਉਣ ਵਾਲੀ ਜੋ ਇਲੈਕਸ਼ਨ ਹੈ, ਐਮ ਸੀ ਦੀ ਆਪਣੀ ਕਮੇਟੀ ਦੀ ਇਲੈਕਸ਼ਨ ਹੋਣੀ ਆ ਨਾਭਾ ਦੀ, ਤੇ ਉਸ ਦੇ ਸੰਬੰਧ ਦੇ ਵਿੱਚ ਜਿੰਨੇ ਵੀ ਕੈਂਡੀਡੇਟ ਨੇ ਪਾਰਟੀ ਵੱਲੋਂ ਜਿਨ੍ਹਾਂ ਜਿਨ੍ਹਾਂ ਨੂੰ ਸੇਵਾ ਦਿੱਤੀ ਜਾਊਗੀ, ਉਹਨਾਂ ਦੇ ਨਾਮ ਅਨਾਉਂਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਨਤਕ ਕੀਤੇ।
ਕੀ?
ਮੈਨੂੰ ਅੱਜ ਜੋ ਜ਼ਿੰਮੇਵਾਰੀ ਪਾਰਟੀ ਵੱਲੋਂ ਬਖਸ਼ੀ ਗਈ ਆ, ਆਪਣੀ ਐਮਸੀ ਦੀ ਜੋ ਇਲੈਕਸ਼ਨ ਆ ਰਹੀ ਆ ਨਾਭਾ ਹਲਕੇ ਦੀ, ਉਸ ਦਾ ਕੋਆਰਡੀਨੇਟਰ ਨਿਯੁਕਤ ਕੀਤਾ ਗਿਆ ਹੈ। ਜੋ ਕਵਾ- ਆਪਣੀਆਂ ਪਾਰਟੀ ਦੀਆਂ ਗਤੀਵਿਧੀਆਂ ਹੋਣਗੀਆਂ, ਉਹਨਾਂ ਨੂੰ ਆਪਾਂ ਦੇਖ ਰੇਖ ਦੇ ਰਾਹੀਂ ਜਿੰਨੇ ਵੀ ਕੰਮ ਹੋਣਗੇ ਜਾਂ ਕਿਸੇ ਨੂੰ ਮੈਸੇਜ ਲਾਉਣਾ ਤੇ ਜਾਂ ਕੋਈ ਆਪਣੀ ਵੱਡੀ ਜੋ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਸਾਡੀ ਇੱਕ ਮੀਟਿੰਗ ਹੋਣੀ ਆ, ਉਹ ਚੰਦ ਦਿਨਾਂ ਦੇ ਵਿੱਚ, ਦਸ ਪੰਦਰਾਂ ਦਿਨ ਤੋਂ ਅੱਜ ਦੇ ਵਕਫੇ ਤੋਂ ਬਾਅਦ ਮੀਟਿੰਗ ਹੋਣੀ ਆ, ਜੋ ਮਾਨਯੋਗ ਸਾਡੇ ਮੰਤਰੀ, ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਹੋਣੀ ਆ। ਤੇ ਜੋ ਸਮਾਜ ਦੇ ਵਿੱਚ ਰਾਜਨੀਤਿਕ ਪਾਰਟੀਆਂ, ਚਾਹੇ ਆਪਾਂ ਕਿਸੇ ਵੀ ਤਰ੍ਹਾਂ ਦੀਆਂ ਕਹਿ ਦਈਏ, ਉਹਨਾਂ ਤੋਂ ਲੋਕ ਦੁਖੀ ਆਏ ਹੋਏ ਨੇ, ਆਪਾਂ ਸਿੱਧੇ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਈਏ ਵੀ ਉਹਨਾਂ ਤੋਂ ਦੁਖੀ ਆਏ ਹੋਏ ਨੇ, ਤੇ ਉਹਨਾਂ ਦੇ ਉਹ ਉਹ ਸ- ਉਹਦੇ ਵਿੱਚੋਂ ਨਿਕਲਣ ਵਾਸਤੇ ਸਾਡੇ ਵੱਲੋਂ, ਸਾਡੀ ਪਾਰਟੀ ਵੱਲੋਂ ਜੋ ਕੁਝ ਵੀ ਆਪਣੇ ਜਨਤਾ ਲਈ ਜਾਂ ਲੋਕਾਂ ਲਈ ਜਾਂ ਕੈਡਰ ਲਈ ਕੀਤਾ ਜਾਊਗਾ, ਅਸੀਂ ਉਹ ਹਰ ਇੱਕ ਸੰਭਵ ਯਤਨ ਕਰਾਂਗੇ।